ਮੌੜ ਵਿਖੇ BJP ਦੀ ਉਮੀਦਵਾਰ ਪਰਮਪਾਲ ਕੌਰ ਸਿੱਧੂ ਦਾ ਅੱਜ ਫਿਰ ਕਿਸਾਨਾਂ ਵੱਲੋਂ ਕੀਤਾ ਗਿਆ ਵਿਰੋਧ ਅਤੇ ਕੀਤੀ ਗਈ ਨਾਅਰੇਬਾਜ਼ੀ। ਸੋਮਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਲੋਕ ਸਭਾ ਹਲਕਾ ਤੋਂ BJP ਦੇ ਉਮੀਦਵਾਰ ਪਰਮਪਾਲ ਕੌਰ ਸਿੱਧੂ ਵੱਲੋਂ ਮੌੜ ਵਿਖੇ ਇੱਕ ਜਨਸਭਾ ਨੂੰ ਸੰਬੋਧਨ ਕਰਨਾ ਸੀ, ਤਾਂ ਉਸ ਨੂੰ ਲੈ ਕੇ ਕਿਸਾਨਾਂ ਨੂੰ ਜਦ ਭਿਣਕ ਲੱਗੀ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਜ਼ਿਲ੍ਹਾ ਜਨਰਲ ਸਕੱਤਰ ਹਰਜਿੰਦਰ ਸਿੰਘ ਬੱਗੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਕਿਸਾਨ ਪਹੁੰਚੇ ਅਤੇ ਉਹਨਾਂ ਵੱਲੋਂ BJP ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ ਤੇ ਇਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਤੈਨਾਤ ਕੀਤੀ ਗਈ।
ਪਰਮਪਾਲ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਦੀ ਕੈਂਡੀਡੇਟ ਪਰਮਪਾਲ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਖਾਤਰ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਕੈਂਡੀਡੇਟ ਪਰਮਪਾਲ ਮਲੂਕਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਖਾਤਰ ਪਰਮਪਾਲ ਕੌਰ ਮੁਰਦਾਬਾਦ! ਮੁਰਦਾਬਾਦ!
ਮਰੀਜ਼ ਬਣ ਗਏ, ਜਿਨ੍ਹਾਂ ਦੇ ਇਲਾਜ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ ਕੋਈ। ਅਸੀਂ ਕਰਦੇ ਕੀ ਆ ਭਰਾਵੋ? ਨਸ਼ਾ ਛੁਡਾਊ ਕੇਂਦਰਾਂ 'ਚ ਸਿੱਟ ਕੇ ਆਉਂਦੇ ਆ, ਨਾਲੇ ਪੈਸੇ ਦਿੰਦੇ ਆ। ਇਹਨਾਂ ਬੀਬਾ ਜੀ ਵਰਗਿਆਂ ਨੂੰ, ਇਹਨਾਂ ਦੂਜੇ ਜਰਵਾਣਿਆਂ ਨੂੰ ਇਹ ਗੱਲਾਂ ਤਾਂ ਪੁੱਛ ਲਓ, ਇੱਥੇ ਕੰਟਰੋਲ ਕਰਦੇ ਹੋ ਕਿ ਸਾਡਾ ਗਲ ਘੁੱਟਣ ਤੇ ਲੱਗੇ ਹੋਏ ਹੋ? ਇਸ ਲਈ ਭਰਾਵੋ, ਜਿੰਨੇ ਤੁਸੀਂ ਖੜੇ ਹੋ, ਭੈਣੋ, ਜਿੰਨੇ ਘਰਾਂ ਦੇ ਵਿੱਚ ਬੈਠੇ ਹੋ, ਕੁਛ ਹਿੱਸਾ ਜਾਣ ਦਾ ਵੀ ਹੋ ਸਕਦਾ ਹੈ, ਕਿਉਂਕਿ ਅਸੀਂ ਕੱਲੀ ਕਿਸਾਨੀ ਦੀ ਲੜਾਈ ਨਹੀਂ ਲੜੀ। ਇੱਥੇ ਮਜ਼ਦੂਰਾਂ ਦੇ ਘਰ ਹੈ, ਸਾਡੀਆਂ ਬਹੁਤ ਸਾਰੀਆਂ ਭੈਣਾਂ। 2014 ਦੇ ਵਿੱਚ ਜਦੋਂ ਆਹੀ ਦਿਨ ਸੀ, ਖੁਦਕਸ਼ੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਵਾਇਆ ਹੈ। ਅਸੀਂ ਆਏਂ ਨਹੀਂ ਦੇਖਿਆ ਸੀ ਵੀ ਇਹ ਮਜ਼ਦੂਰਾਂ ਦਾ ਇਲਾਕਾ ਹੈ। ਅਸੀਂ ਜੇ ਧੌਲੇ ਛੰਨੇ ਸੰਘੇੜੇ ਵਾਲੀ ਜ਼ਮੀਨ ਰੁਕੀ, ਮਜ਼ਦੂਰਾਂ ਦੇ ਰੁਜ਼ਗਾਰ ਦਾ ਉਜਾੜਾ ਹੋਇਆ, ਗੋਬਿੰਦਪੁਰੇ ਵਾਲੀ ਰੁਕੀ, ਮਜ਼ਦੂਰਾਂ ਦੇ ਰੁਜ਼ਗਾਰ ਦਾ ਉਜਾੜਾ ਹੋਇਆ, ਬਰਾਬਰ 10% ਭੱਤਾ ਦਵਾਇਆ। ਜੇ ਨਰਮਾ 2015 ਤੇ 2019 ਚ ਮਰਿਆ, ਚੁਕਾਈ ਵਾਲਾ ਮਸਲਾ ਵਿੱਚ ਰੱਖਿਆ, ਸਾਡੀ ਤਾਂ ਮਰ ਗਈ, ਜਿਨ੍ਹਾਂ ਨੇ ਆ ਉਂਗਲਾਂ ਨਾਲ ਖਿੱਚ ਖਿੱਚ ਕੇ ਟੁਕੜਾ ਖਾਣਾ ਸੀ ਹੱਥ ਨੂੰ, ਇਹਨਾਂ ਨੂੰ ਕਿਉਂ ਨਹੀਂ ਦਿੰਦੇ? ਗੜੇਮਾਰੀ ਵਾਲੇ ਮਸਲੇ ਦੇ ਉੱਤੇ ਲਗਾਤਾਰ ਜਿਹੜੀ ਆਪ ਵਾਲੀ ਸਰਕਾਰ ਹੈ, ਇਹਨਾਂ ਨੂੰ ਕਹਿ ਰਹੇ ਆ, ਜਿੱਥੇ ਗੜਿਆਂ ਦੀ ਮਸਲ ਕਿਸਾਨਾਂ ਦੀ ਮਰ ਗਈ, ਉੱਥੇ ਸਾਡੇ ਮਜ਼ਦੂਰਾਂ ਦੀ ਹਾਲਤ ਕਿਹੋ ਜਿਹੀ ਹੈ? ਇਹਨਾਂ ਦੀ ਬਾਂਹ ਕਿਉਂ ਨਹੀਂ ਫੜਦੇ? ਇਹਨਾਂ ਨੂੰ ਮੁਆਵਜ਼ਾ ਕੌਣ ਦੇਊ? ਇਹਨਾਂ ਦੇ ਕੋਠਿਆਂ ਤੇ ਨਹੀਂ ਨਰਮਾ ਉੱਗਰਦਾ, ਨਾ ਇਹਨਾਂ ਦੇ ਕਿਤੇ ਘਰਾਂ ਦੇ ਵਿੱਚ ਥਾਂ ਹੈ। ਹਜੇ ਜਿੱਥੇ ਲੈਟਰਨ ਵਾਲੀ ਜਗ੍ਹਾ ਹੈ, ਸਾਂਝੀਆਂ ਥਾਵਾਂ ਹੈ, ਉਹਦੇ ਵਾਸਤੇ ਵੱਡੇ ਵੱਡੇ ਘੜੰਮ ਚੌਧਰੀ ਰੌਲੇ ਪਵਾਉਂਦੇ ਐ, ਲੜਾਈਆਂ ਕਰਾਉਂਦੇ ਆ ਪਿੰਡਾਂ ਦੇ ਵਿੱਚ। ਅਸੀਂ ਕਹਿੰਦੇ ਆ ਧਰਤੀ ਸਾਰਿਆਂ ਦੀ ਸਾਂਝੀ ਹੈ। ਇਹ ਸਾਂਝੀ ਧਰਤੀ ਤੇ ਸਾਂਝੀਵਾਲਤਾ ਦਾ ਹੋਕਾ ਤੇ ਸੁਨੇਹਾ ਦੇਣ ਦੀ ਖਾਤਰ ਆਏ ਆ। ਬਾਬੇ ਨਾਨਕ ਦੇ ਕਹੇ ਹੋਏ ਬੋਲ, ਉੱਤਮ ਖੇਤੀ ਮੱਧ ਵਪਾਰ ਨਿਖੇਧ ਚਾਕਰੀ।
ਸੀਰੀ ਪਾਲੀ ਰਲ ਕੇ ਡੰਗ ਲਾਹ ਲੈਂਦੇ ਸੀ ਭਰਾਵੋ ਆਪਾਂ। ਸਾਂਝਾਂ ਸੀ ਸੀਰੀਆਂ ਦੀਆਂ ਸਾਡੀਆਂ, ਉਹ ਸਾਂਝਾਂ ਤੋੜਨ ਵਾਲੇ ਉਹ ਵੀ ਇੱਥੋਂ ਦੇ ਜਰਵਾਣੇ ਹੈ। ਜੇ ਇਸ ਥਾਂ ਦੇ ਉੱਤੇ ਖੜੇ ਅੱਜ ਆਪਾਂ, ਕੁਦਰਤ ਨੇ ਨਹੀਂ ਸਾਡੇ ਤੇ ਮਾਰ ਪਾਈ। ਇਹ ਮਾਰ ਪਾਉਣ ਦਾ ਲਗਭਗ 72 73 ਸਾਲ ਹੋ ਗਏ, ਲਗਾਤਾਰ ਇਹ ਮਾਰ ਪੈਂਦੀ ਤੁਰੀ ਆਉਂਦੀ ਹੈ। ਇਸ ਮਾਰ ਨੂੰ ਰੋਕਣ ਦੇ ਲਈ ਅਸੀਂ ਤੁਹਾਡੇ ਅੱਗੇ ਝੋਲੀ ਅੱਡ ਕੇ ਬੇਨਤੀ ਕਰਦੇ ਹਾਂ, ਇੱਕ ਵਾਰੀ ਤਾਂ ਜੇ ਹੱਥ ਮਿਲਾ ਕੇ ਜਾਓ। ਚੁੰਨੀਆਂ ਵੀ ਵਟਾਉਂਦੀ ਰਹੀ ਹੈ, ਬਾਦਲ ਦੀ ਨੂੰਹ ਵੀ ਵਟਾਉਂਦੀ ਰਹੀ ਹੈ ਚੁੰਨੀਆਂ, ਪਰ ਉਹ ਤੋਂ ਬਾਅਦ ਦੁਬਾਰੇ ਨਹੀਂ ਦਿਖਾਈ।